ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਹੱਸਦੇ ਖੇਡਦੇ ਰੱਖੇ ਸੱਚੇ ਪਾਤਸ਼ਾਹ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਅੱਜ ਤੁਹਾਨੂੰ ਮੈਂ ਗੋਰਖਨਾਥ ਦੀ ਸੁਣਾਉਣ ਲੱਗੀ ਹਾਂ। ਇਹ ਜਿਹੜਾ ਗੋਰਖਨਾਥ ਸੀ ਨਾ, ਇਹਨੂੰ ਮਾਤ ਲੋਕ ਤੇ ਭੇਜਿਆ ਸੀ ਵੀ ਤੂੰ ਜਾ ਕੇ ਭਜਨ ਸਿਮਰਨ ਕਰ, ਲੋਕਾਂ ਨੂੰ ਭਜਨ ਸਿਮਰਨ ਕਰਾ। ਤੇ ਉਹਨੇ ਆ ਕੇ ਆਪਦਾ ਹੀ ਝੁੰਡ ਬਣਾ ਲਿਆ। ਝੁੰਡ ਬਣਾਇਆ ਗਾਹਾਂ। ਜਿਹੜਾ ਉਹ ਗੋਰਖਨਾਥ ਸੀ ਨਾ, ਇਹ ਜਤੀਆਂ 'ਚ ਜਤੀ ਸੀ, ਸਤੀਆਂ 'ਚ ਸਤੀ ਸੀ, ਨਾਥਾਂ 'ਚ ਨਾਥ ਸੀ, ਰਿੱਧੀਆਂ ਸਿੱਧੀਆਂ ਪ੍ਰਾਪਤ ਸੀ ਉਹਨੂੰ। ਉਹਨੂੰ ਸੀ ਹੰਕਾਰ ਇਸ ਗੱਲ ਦਾ ਸ਼ੁਰੂ ਸ਼ੁਰੂ 'ਚ ਵੀ ਮੈਂ ਤੇ ਮੇਰੇ ਨਾਲ ਤਾਂ ਤਕੜਾ ਇੱਥੇ ਹੈ ਹੀ ਨਹੀਂ ਧਰਤੀ ਤੇ ਕੋਈ। ਤਾਂ ਉਹਨੇ ਆ ਕੇ ਕੀ, ਉਹਦੀ ਜਿਹੜੀ ਨਜ਼ਰ ਸੀ ਨਾ, ਸੱਤ ਆਕਾਸ਼ ਤੱਕ ਜਾਂਦੀ ਸੀ ਔਰ ਸੱਤਾਂ ਹੀ ਪਤਾਲਾਂ ਤੱਕ ਜਾਂਦੀ ਸੀ। ਉਹਨੂੰ ਮਾਣ ਤੀ ਇਹ ਗੱਲ ਦਾ, ਹੰਕਾਰ ਸੀ ਬਲਕਿ। ਤਾਂ ਉਹਦਾ ਗੁਰੂ ਸੀ ਮਛੰਦਰ ਨਾਥ। ਜਦੋਂ ਉਹਨੂੰ ਧਰਤੀ ਤੇ ਭੇਜਤਾ ਤਾਂ ਉਹਨੇ ਕੀ ਕਰਿਆ, ਅਮੀਰ ਘਰਾਣਿਆਂ ਦੇ ਰਾਜਿਆਂ ਦੇ ਪੁੱਤਾਂ ਨੂੰ, ਭਰਥਰੀ ਵਰਗੇ, ਇਹ ਸਾਰੇ ਉਹਦੇ ਚੇਲੇ ਸੀ। ਇਹ ਭਰਥਰੀ ਦਾ ਭਾਣਜਾ ਸੀ ਗੋਪੀ ਚੰਦ, ਰਾਜਾ ਸੀ ਉਹ ਵੀ। ਇਹ ਸਾਰੇ ਰਾਜਿਆਂ ਦੇ ਪੁੱਤਾਂ ਨੂੰ ਚੇਲੇ ਮੰਨਣ ਲੱਗ ਗਿਆ ਉਹ। ਹੁਣ ਉਹਦਾ ਝੁੰਡ ਬਣ ਗਿਆ ਵੱਡਾ। ਉਹਨੂੰ ਬੜਾ ਹੰਕਾਰ ਵੀ ਅਮੀਰ ਚੇਲੇ ਨੇ ਮੇਰੇ ਤਾਂ ਸਾਰੇ ਘਰਾਂ ਤੋਂ। ਤਾਂ ਹੁਣ ਇੱਕ ਦਿਨ ਜਿਹੜਾ ਮਛੰਦਰ ਨਾਥ ਸੀ ਉਹਦਾ ਗੁਰੂ, ਉਹਨੇ ਧਿਆਨ ਧਰਿਆ ਤਾਂ ਉਹਨੇ ਦੇਖਿਆ ਵੀ ਸੰਗਲਾ ਦੀਪ ਦਾ ਰਾਜਾ ਜਿਹੜਾ ਉਹ ਬਿਮਾਰ ਹੈ, ਮਰਨ ਕਿਨਾਰੇ ਹੈ। ਵੀ ਜਿੱਦੇ ਉਹ ਮਰ ਗਿਆ, ਕਿਉਂ ਨਾ ਮੈਂ ਆਪਦੀ ਆਤਮਾ ਉਹਦੇ ਸਰੀਰ 'ਚ ਪਾ ਲਾਂ। ਭਾਈ ਉਹਨੇ ਤਾਂ ਨਿਗਾਹ ਰੱਖੀ, ਨਿਗਾਹ ਰੱਖੀ ਤਾਂ ਜਾ ਕੇ ਜਿੱਦੇ ਰਾਜਾ ਮਰ ਗਿਆ, ਉਹਨੇ ਉਹਦੇ ਸਰੀਰ 'ਚ ਆਪਦੀ ਆਤਮਾ ਪਾ ਲਈ। ਪਹੁੰਚ ਗਿਆ ਸੰਗਲਾ ਦੀਪ। ਸਾਰੇ ਕਹਿਣ ਲੱਗੇ, ਰਾਜਾ ਮਰ ਗਿਆ, ਮਰ ਗਿਆ। ਜਦੋਂ ਉਹਨੇ ਆਤਮਾ ਪਾ ਲਈ, ਕਹਿੰਦੇ ਵੀ ਨਹੀਂ, ਹੁਣ ਤਾਂ ਠੀਕ ਹੈ ਰਾਜਾ। ਚਲੋ, ਉਹ ਤਾਂ ਉੱਥੇ ਆਪਦਾ ਬੈਠਾ ਰਹਿੰਦਾ ਰਾਣੀ ਦੇ ਨਾਲ। ਹੁਣ ਇੱਧਰੋਂ ਗੋਰਖਨਾਥ ਨੇ ਦੇਖਿਆ ਵੀ ਬਹੁਤ ਚਿਰ ਹੋ ਗਿਆ, ਮਛੰਦਰ ਨਾਥ ਨਹੀਂ ਦੇਖਿਆ। ਉਹਨੇ ਆਪਦੀ ਲਿਵ ਲਾਈ, ਧਿਆਨ ਧਰਿਆ। ਉਹ ਦੇਖਦਾ ਵੀ ਮਛੰਦਰ ਨਾਥ ਤਾਂ ਸੰਗਲਾ ਦੀਪ ਰਾਜੇ ਦੇ ਵਿੱਚ, ਦੇਹ ਦੇ ਵਿੱਚ ਆਪਦੀ ਆਤਮਾ ਪਾਈ ਗ੍ਰਹਿਸਥੀ ਜੀਵਨ ਭੋਗ ਰਿਹਾ ਹੈ।
ਉਧਰੋਂ ਮਛੰਦਰ ਨਾਥ ਨੂੰ ਵੀ ਪਤਾ ਸੀ ਵੀ ਜੇ ਮੈਨੂੰ ਭਾਲੂਗਾ ਤਾਂ ਗੋਰਖਨਾਥ ਹੀ ਭਾਲੂਗਾ, ਜੇ ਉਹਨੂੰ ਪਤਾ ਲੱਗ ਗਿਆ ਤਾਂ ਉਹ ਆਊਗਾ ਵੀ ਜ਼ਰੂਰ ਮੇਰੇ ਕੋਲੇ। ਉਹਨੂੰ ਪਤਾ ਸੀ ਉਹਦੇ ਬਾਰੇ। ਤਾਂ ਉਹਨੇ ਸਾਰੇ ਸ਼ਹਿਰ 'ਚ ਢੰਡੋਰਾ ਪਟਿਆ ਤਾ ਵੀ ਕਿਸੇ ਸਾਧੂ ਨੂੰ ਅੰਦਰ ਨਾ ਵੜਨ ਦਿਓ ਸ਼ਹਿਰ ਦੇ, ਜਿੰਨੇ ਵੀ ਜੇ ਕੋਈ ਵੜਿਆ ਆਇਆ, ਜੇਲ੍ਹ 'ਚ ਸਿੱਟੀ ਜਾਓ। ਉਹਨਾਂ ਨੇ ਤਾਂ ਭਾਈ ਛੋਟੇ ਮੋਟੇ ਆਲੇ ਦੁਆਲੇ ਜਿਹੜੇ ਸਾਧੂ ਸੰਤ ਸ਼ਹਿਰ 'ਚੋਂ ਮੰਗਣ ਆਇਆ ਕਰਨ, ਸਾਰੇ ਫੜ ਫੜ ਜੇਲ੍ਹਾਂ 'ਚ ਦੇਤੇ। ਹੁਣ ਉੱਧਰੋਂ ਉਹਨੂੰ ਲੱਗ ਗਿਆ ਪਤਾ, ਜਦੋਂ ਧਿਆਨ ਧਰਿਆ ਉਹਨੇ ਵੀ ਵੜਨਾ ਸਾਧੂਆਂ ਦਾ ਮਨਾਹੀ ਹੈ। ਉਹਨੇ ਕੀ ਕੀਤਾ, ਨਚਾਰਾਂ ਦੇ ਵਗ ਗਿਆ। ਅੱਗੇ ਨਚਾਰ ਹੁੰਦੇ, ਉਹ ਤੀਵੀਆਂ ਵਾਲਾ ਭੇਸ ਧਾਰ ਕੇ, ਕੱਪੜੇ ਪਾ ਕੇ ਨੱਚਦੇ ਹੁੰਦੇ। ਅੱਜ ਕੱਲ੍ਹ ਵੀ ਚੱਲਦਾ ਇਹ, ਜਿਹੜੇ ਆਹ ਮੁੰਡੇ ਜਨਾਨੀਆਂ ਬਣ ਕੇ ਗੀਤ ਗਾਉਂਦੇ ਨੇ, ਕੁੜੀਆਂ ਵਾਲੇ ਕੰਮ ਸਾਂਭ ਰੱਖੇ ਨੇ ਮੁੰਡਿਆਂ ਨੇ ਨਾ, ਉਹ ਅੱਗੇ ਸ਼ੁਰੂ ਤੋਂ ਹੀ ਚੱਲਿਆ ਆਉਂਦਾ। ਉਦੋਂ ਵਿਆਹਾਂ 'ਚ ਵੀ ਇਹੀ ਆਉਂਦੇ ਹੁੰਦੇ, ਜਿਹੜੇ ਬਾਜਾ ਵਜਾਉਂਦੇ ਹੁੰਦੇ, ਉਹ ਬਾਜੇ ਵਾਲਿਆਂ ਦੇ ਨਾਲ ਹੀ ਇੱਕ ਜਾਂ ਦੋ ਜਨਾਨੀਆਂ ਵਾਲੇ ਕੱਪੜੇ ਪਾ ਕੇ ਬਣੀਆਂ ਹੁੰਦੀਆਂ, ਉਹ ਫਿਰ ਨਾਲੇ ਤਾਂ ਗੀਤ ਗਾਉਂਦੇ, ਨਾਲੇ ਨੱਚਦੇ। ਤਾਂ ਹੁਣ ਉਹਨੇ ਦੇਖਿਆ ਵੀ ਨਚਾਰਾਂ ਦੇ ਵਗ ਗਿਆ, ਉਹਨਾਂ ਨੂੰ ਜਾ ਕੇ ਕਹਿੰਦਾ, ਮੈਨੂੰ ਆਹ ਤਬਲਾ ਵਜਾਉਣ ਸਿਖਾਓ। ਉਹ ਕਹਿਣ ਲੱਗੇ ਵੀ ਤੂੰ ਤਾਂ ਆਪ ਹੀ ਐਡਾ ਵੱਡਾ ਗੁਰੂ ਐ, ਸਾਧੂ ਐ, ਵੀ ਤੈਂ ਤਬਲਾ ਵਜਾ ਕੇ ਕੀ ਕਰਨਾ ਸਿੱਖ ਕੇ? ਉਹ ਕਹਿਣ ਲੱਗਿਆ ਵੀ ਕੋਈ ਗੱਲ ਨਹੀਂ, ਤੁਸੀਂ ਮੈਨੂੰ ਸਿਖਾਓ ਤਾਂ ਸਹੀ। ਸਿਖਾਤਾ, ਉਹਨਾਂ ਵਾਲੇ ਕੱਪੜੇ ਪਾ ਲਏ। ਉਹਨਾਂ ਨੂੰ ਕਹਿੰਦਾ, ਹੁਣ ਤੁਸੀਂ ਸੰਗਲਾਦੀਪ ਰਾਜੇ ਦੇ ਚੱਲੀਏ ਆਪਾਂ, ਉੱਥੋਂ ਬਹੁਤਾ ਇਨਾਮ ਮਿਲੂ ਆਪਾਂ ਨੂੰ। ਚਲੋ ਜੀ, ਉਹਨਾਂ ਨੂੰ ਹੁਣ ਕੀ ਪਤਾ ਤੀ ਨਚਾਰਾਂ ਨੂੰ ਵੀ ਇਹ ਕਾਹਤੋਂ ਸਾਨੂੰ ਲੈ ਕੇ ਜਾਂਦਾ। ਉਹ ਜਾਂਦਾ ਤੀ ਮਛੰਦਰ ਨਾਥ ਨੂੰ ਫੜਨ। ਭਾਈ ਪਹੁੰਚ ਗਏ, ਬਾਹਰ ਜਾ ਕੇ ਨੱਚਣ ਗਾਉਣ ਲੱਗ ਗਏ। ਤਾਂ ਸੰਤਰੀਆਂ ਨੇ ਜਾ ਕੇ ਕਿਹਾ, ਮਹਾਰਾਜ, ਬਹੁਤ ਸੋਹਣਾ ਗਾਉਂਦੇ ਨੇ ਨਚਾਰ, ਨਾਲੇ ਨੱਚਦੇ ਨੇ। ਉਹ ਕਹਿੰਦਾ, ਬੁਲਾ ਲਓ। ਬੁਲਾ ਲਿਆ ਭਾਈ, ਬੈਠਾ ਕੁਰਸੀ ਤੇ ਮਛੰਦਰ ਨਾਥ ਤਾਂ ਰਾਜੇ ਦੇ ਭੇਸ 'ਚ। ਤਾਂ ਹੁਣ ਉਹਨਾਂ ਨੇ ਜਦੋਂ ਨੱਚਿਆ ਗਾਇਆ, ਬੜਾ ਖੁਸ਼ ਹੋਇਆ ਮਛੰਦਰ ਨਾਥ। ਤਾਂ ਉਹ ਗੋਰਖਨਾਥ ਨੇ ਕਹਿਤਾ, ਗਾਉਂਦੇ ਗਾਉਂਦੇ ਨੇ ਕਹਿੰਦਾ, ਆ ਗਿਆ ਮਛੰਦਰਾ। ਭਾਈ ਉਦੋਂ ਤਾਂ ਹੱਥਾਂ ਪੈਰਾਂ ਦੀ ਪੈ ਗਈ ਵੀ ਆ ਵੱਜਿਆ ਤਾਂ। ਤਾਂ ਉਹਨੇ ਤਾਂ ਕੱਢੀ ਆਪਦੀ ਆਤਮਾ, ਬਹੁ ਬੀਟ ਹੋ ਗਿਆ ਉੱਥੋਂ, ਭੱਜ ਗਿਆ। ਤਾਂ ਲੋਕ ਕਹਿਣ ਲੱਗ ਗਏ, ਰਾਜਾ ਮਰ ਗਿਆ, ਰਾਜਾ ਮਰ ਗਿਆ। ਗੋਰਖਨਾਥ ਕਹਿੰਦਾ, ਭਾਈ ਇਹ ਅੱਜ ਨਹੀਂ ਮਰਿਆ, ਇਹ ਤਾਂ ਬਹੁਤ ਦਿਨਾਂ ਦਾ ਮਰਿਆ ਹੋਇਆ ਤੀ, ਤੁਹਾਡੇ ਸਾਹਮਣੇ ਹੀ ਅੱਜ ਮਰਿਆ। ਕਹਿੰਦਾ, ਇਹ 'ਚ ਤਾਂ ਮਛੰਦਰ ਨਾਥ ਤੀ ਮੇਰਾ ਗੁਰੂ, ਕਹਿੰਦਾ ਮੈਂ ਉਸੇ ਨੂੰ ਲੱਭਦਾ ਫਿਰਦਾ, ਕਹਿੰਦਾ ਭੱਜ ਗਿਆ ਜਦੋਂ ਮੈਂ ਉਹਨੂੰ ਕਹਿਤਾ ਆ ਗਿਆ ਮਛੰਦਰਾ, ਰਾਜਾ ਤਾਂ ਕਹਿੰਦਾ ਬਹੁਤ ਦਿਨਾਂ ਦਾ ਮਰਿਆ ਹੋਇਆ ਹੈ। ਚਲੋ ਜੀ, ਵਗ ਗਿਆ।
ਤਾਂ ਜਦੋਂ ਗਿਆ ਹੋਇਆ ਤਾਂ ਉਹਨਾਂ ਦਿਨਾਂ ਦੇ ਵਿੱਚ ਹੀ ਬਾਬਾ ਬਾਲਕ ਨਾਥ ਸੀਗੇ। ਬਾਬਾ ਬਾਲਕ ਨਾਥ ਇਹ ਬੱਚਾ ਹੀ ਸੀਗੇ, ਇਹ ਵੀ ਬਹੁਤ ਕਰਾਮਾਤੀ ਬੰਦਾ ਸੀਗਾ। ਬਾਬਾ ਬਾਲਕ ਨਾਥ ਸੀ ਨਾ ਜਿਹੜਾ ਗੁਰੂ ਇਹ ਇਹਨਾਂ ਦਾ, ਇਹ ਵੀ ਨਾਥਾਂ ਦਾ ਨਾਥ ਸੀ। ਤਾਂ ਉਹਦੀ ਛੋਟੀ ਉਮਰ ਸੀ। ਇਹਨੇ ਸੋਚਿਆ ਵੀ ਗੋਰਖਨਾਥ ਨੇ ਸੋਚਿਆ ਵੀ ਜੇ ਇਹਨੂੰ ਨਾਲ ਰਲਾਇਆ ਜਾਵੇ, ਚੇਲਾ ਮੁੰਨ ਲਈਏ, ਵੀ ਕਰਾਮਾਤੀ ਬੰਦਾ ਹੈ, ਵੀ ਮੈਂ ਤਾਂ ਹੋਰ ਵੀ ਵੱਡਾ ਹੋ ਜਾਂ। ਉਹ ਕਹਿਣ ਲੱਗਿਆ ਆਪਦੇ ਚੇਲਿਆਂ ਨੂੰ ਵੀ ਮੈਂ ਤਾਂ ਨਹੀਂ ਕਹਿੰਦਾ, ਨੀਵਾਂ ਵੀ ਨਹੀਂ ਹੋਣਾ ਚਾਹੁੰਦਾ। ਕਹਿੰਦਾ, ਤੁਸੀਂ ਇਹਨੂੰ ਕਹੋ ਵੀ ਮੇਰਾ ਚੇਲਾ ਬਣ ਜਾ। ਉਹ ਕਹਿਣ ਲੱਗੇ ਵੀ ਤੂੰ ਗੁਰੂ ਗੋਰਖਨਾਥ ਦਾ ਚੇਲਾ ਬਣ ਜਾ। ਉਹ ਬਾਬਾ ਬਾਲਕ ਨਾਥ ਕਹਿਣ ਲੱਗਿਆ ਵੀ ਭਾਈ ਮੇਰਾ ਤਾਂ ਗੁਰੂ ਹੈਗਾ, ਕੀ ਨਾਮ ਸੀ ਉਹਦਾ, ਦੱਤਾਤਰੇਊ, ਵੀ ਮੇਰਾ ਤਾਂ ਉਹ ਹੈ ਗੁਰੂ, ਮੈਂ ਰੋਜ਼-ਰੋਜ਼ ਗੁਰੂ ਨਹੀਂ ਬਦਲਦਾ ਆਪਦਾ। ਤਾਂ ਗੋਰਖਨਾਥ ਕਹਿੰਦਾ, ਤੂੰ ਤਾਂ ਨਿਆਣਾ ਹੈ ਹਲੇ, ਤੈਨੂੰ ਕੀ ਪਤਾ ਹੈ, ਤੂੰ ਬਹੁਤ ਛੋਟਾ ਹੈ, ਤੈਨੂੰ ਨਹੀਂ ਇੰਨੀ ਡੂੰਘੀ ਅਕਲ। ਉਹਨੂੰ ਜਾਣ ਕੇ ਕਹਿੰਦਾ, ਨਾਲੇ ਉਹਨੂੰ ਪਤਾ ਵੀ ਇਹ ਬਹੁਤ ਮੈਥੋਂ ਵੀ ਉੱਪਰ ਹੈ। ਤਾਂ ਚੇਲਿਆਂ ਨੂੰ ਕਹਿਣ ਲੱਗਿਆ ਵੀ ਧੱਕੇ ਨਾਲ ਇਹਦੇ ਮੁੰਦਰਾਂ ਪਾ ਦਿਓ। ਭਾਈ ਚੇਲਿਆਂ ਨੇ ਫੜ ਲਿਆ। ਭਰਥਰੀ ਵੀ ਰਾਜਾ ਇਹਦੇ ਨਾਲ ਸੀ, ਚੇਲਾ ਬਣਿਆ ਹੋਇਆ ਗੋਰਖ ਦਾ। ਉਹਨੇ ਬਾਜਹਾਨ ਦੀ ਲਾ ਲਈ ਮੁੰਦਰ ਪਾਉਣ ਦੀ। ਜਦੋਂ ਬਾਲਕ ਨਾਥ ਦੇ ਕੰਨ 'ਚ ਗਲੀ ਕਰਿਆ ਕਰਨ, ਲਹੂ ਦੀ ਥਾਂ ਤੇ ਦੁੱਧ ਦੀ ਧਾਰ ਆਇਆ ਕਰੇ, ਨਾਲ ਦੀ ਨਾਲ ਗਲੀ ਬੰਦ ਹੋ ਜਿਆ ਕਰੇ। ਉਹ ਕਹਿੰਦੇ ਗੋਰਖਨਾਥ ਨੂੰ, ਕਹਿੰਦੇ, ਮਹਾਰਾਜ, ਇਹ ਤਾਂ ਪੈਂਦੀ ਨਹੀਂ। ਉਹ ਕਹਿੰਦਾ, ਜਿਵੇਂ ਮਰਜ਼ੀ ਪਾਓ, ਛੱਡਣਾ ਨਹੀਂ ਇਹਨੂੰ, ਬਖਸ਼ਣਾ ਨਹੀਂ, ਮੁੰਦਰਾਂ ਪਾ ਦਿਓ ਇਹਦੇ। ਉਹ ਲੱਕੜ ਦੀਆਂ ਮੁੰਦਰਾਂ ਹੁੰਦੀਆਂ, ਹੁਣ ਵੀ ਜੋਗੀਆਂ ਦੇ ਪਾਈਆਂ ਹੁੰਦੀਆਂ ਨੇ ਅੱਜ ਕੱਲ੍ਹ ਵੀ ਬਹੁਤ ਦੇ। ਤਾਂ ਉਹ ਕਹਿੰਦੇ ਵੀ ਅਸੀਂ ਤਾਂ ਜ਼ੋਰ ਲਾ ਲਿਆ, ਪੈਂਦੀਆਂ ਨਹੀਂ ਹਨ। ਜਦੋਂ ਨਾ ਪਈਆਂ ਭਾਈ, ਬਾਲਕ ਨਾਥ ਨੇ ਦੇਖਿਆ ਮੋਰ ਦੀ ਸਵਾਰੀ ਹੁੰਦੀ, ਉਹ ਮੋਰ ਤੇ ਚੜ੍ਹ ਕੇ ਉੱਡ ਗਿਆ। ਉੱਡਿਆ ਹੋਇਆ ਤਾਂ ਹੁਣ ਕਿਸੇ ਪਿੰਡ 'ਚ ਪਹੁੰਚ ਗਿਆ ਉਹ। ਉਹ ਗਾਹਾਂ ਪਿੰਡ 'ਚ ਗਿਆ ਜਦੋਂ, ਉੱਥੇ ਇੱਕ ਮਾਈ ਦੇ ਬਾਰ ਮੂਹਰੇ ਜਾ ਕੇ ਖੜ੍ਹ ਗਿਆ। ਉਹਨੂੰ ਕਹਿਣ ਲੱਗਿਆ, ਮਾਤਾ, ਤੂੰ ਮੈਨੂੰ ਪਾਲੀ ਰਲਾ ਲੈ, ਤੇਰੀਆਂ ਗਊਆਂ ਚਾਰਿਆ ਕਰੂੰਗਾ ਮੈਂ। ਉਹ ਕਹਿੰਦੀ, ਤਨਖਾਹ ਕੀ ਲਵੇਂਗਾ? ਕਹਿੰਦਾ, ਨਾ, ਸੇਵਾ ਹੀ ਕਰਿਆ ਕਰੂੰ ਗਊਆਂ ਦੀ, ਕੋਈ ਤਨਖਾਹ ਨਹੀਂ ਲੈਂਦਾ। ਉਹ ਕਹਿੰਦੀ, ਚੱਲ ਠੀਕ ਹੈ, ਆ ਜਾ, ਚਾਰ ਲਿਆ ਕਰੀਂ ਕੱਲ੍ਹ ਤੋਂ।
ਤਾਂ ਭਾਈ ਉਹ ਗਊਆਂ ਲਿਜਾਂਦਾ ਹੈ। ਮਾਤਾ ਉਹਦੀ ਰੋਟੀ ਭੇਜਦੀ ਹੈ, ਉਹ ਖਾਂਦਾ ਨਹੀਂ। ਇੱਕ ਦਰਖਤ ਦੀ ਖੋੜ ਹੈ, ਖੋੜ ਦੇ ਵਿੱਚ ਰੋਟੀਆਂ ਧਰੀ ਜਾਂਦਾ ਹੈ। ਲੱਸੀ ਭੇਜਦੀ ਹੈ, ਲੱਸੀ ਧਰਤੀ 'ਚ ਪਾ ਦਿੰਦਾ ਹੈ, ਧਰਤੀ 'ਚ ਸਿੰਮ ਜਾਂਦੀ ਹੈ। ਬਸ ਗਊਆਂ ਚਰੀ ਜਾਂਦੀਆਂ ਨੇ, ਉਹ ਆਪਦਾ ਅੱਖਾਂ ਮੀਚ ਕੇ ਜਿਉਂ ਬਹਿੰਦਾ, ਆਥਣ ਥਾਈਂ ਧਿਆਨ ਲਾਉਂਦਾ ਹੈ। ਗਊਆਂ ਸਾਰਾ ਆਲੇ ਦੁਆਲੇ ਲੋਕਾਂ ਦੇ, ਕਿਸਾਨਾਂ ਦੇ ਖੇਤਾਂ ਨੂੰ ਫਸਲਾਂ ਤਬਾਹ ਕਰ ਆਉਂਦੀਆਂ ਨੇ, ਕੁਛ ਖਾ ਆਈਆਂ, ਕੁਛ ਮੱਧ ਆਈਆਂ। ਤਾਂ ਕਿਸਾਨਾਂ ਨੇ ਦੇਖਿਆ, ਆ ਕੇ ਮਾਤਾ ਨੂੰ ਇਕੱਠੇ ਹੋ ਕੇ ਕਹਿਣ ਲੱਗੇ ਵੀ ਕਾਹਦਾ ਪਾਲੀ ਰਲਾਇਆ ਤੈਂ? ਤੈਨੂੰ ਪਤਾ ਹੈ ਉੱਥੇ ਕੀ ਕਰਦਾ? ਤਾਂ ਅੱਖਾਂ ਮੀਚੀ ਬੈਠਾ ਰਹਿੰਦਾ, ਸਾਡੀਆਂ ਫਸਲਾਂ ਦੇਖ ਜਾ ਕੇ। ਪਿੰਡ 'ਚ ਇੱਕ ਚੌਧਰੀ ਸੀ, ਉਹ ਵੀ ਆ ਗਿਆ ਨਾਲ। ਕਹਿੰਦਾ, ਭਾਈ ਕੀ ਗੱਲ ਹੈ, ਰੌਲਾ ਪਾਉਂਦੇ ਹੋ? ਕਹਿੰਦਾ, ਜੀ ਸਾਡੀਆਂ ਫਸਲਾਂ ਖਾਧੀਆਂ ਪਈਆਂ ਨੇ, ਸਾਰੀਆਂ ਬਰਬਾਦ ਕਰਤੀਆਂ ਇਸ ਬੰਦੇ ਨੇ, ਮੁੰਡੇ ਨੇ, ਵੀ ਆਪ ਤਾਂ ਅੱਖਾਂ ਮੀਚੀ ਬੈਠਾ ਰਹਿੰਦਾ ਹੈ ਤੇ ਫਸਲਾਂ ਸਾਡੀਆਂ ਨੂੰ ਗਊਆਂ ਖਾਈ ਜਾਂਦੀਆਂ ਨੇ। ਉਹ ਕਹਿਣ ਲੱਗਿਆ ਮਾਈ ਨੂੰ ਚੌਧਰੀ, ਕਹਿੰਦਾ, ਚੱਲ ਭਾਈ ਆਪਾਂ ਦੇਖ ਕੇ ਆਈਏ। ਭਾਈ ਨਾਲੇ ਪਿੰਡ ਦੇ ਜ਼ਿਮੀਂਦਾਰ ਵਗ ਗਏ, ਨਾਲ ਉਹ ਵਗ ਗਏ ਦੋਨੇ। ਜਦੋਂ ਜਾ ਕੇ ਦੇਖਿਆ ਤਾਂ ਸਾਰੀਆਂ ਫਸਲਾਂ ਹਰੀਆਂ ਭਰੀਆਂ ਖੜ੍ਹੀਆਂ। ਚੌਧਰੀ ਕਹਿਣ ਲੱਗਿਆ, ਤੁਸੀਂ ਜਵਾਕ ਸਮਝ ਕੇ ਇਹਨੂੰ ਉਹ ਕਰਦੇ ਹੋ, ਇਲਜ਼ਾਮ ਲਾਉਂਦੇ ਹੋ ਇਹਦੇ ਤੇ, ਵੀ ਦੇਖ ਲਓ ਖੜ੍ਹੀਆਂ ਨੇ ਤੁਹਾਡੀ, ਦਿਖਾਓ ਕਿਹੜੇ ਦੀ ਫਸਲ ਬਰਬਾਦ ਹੈ? ਕਿਸੇ ਦੀ ਬਰਬਾਦ ਨਹੀਂ, ਇਹ ਤਾਂ ਆ ਬੈਠਾ ਜਵਾਕ ਅੱਖਾਂ ਮੀਚੀ, ਪਰ ਫਸਲਾਂ ਤਾਂ ਹਰੀਆਂ ਭਰੀਆਂ ਖੜ੍ਹੀਆਂ ਨੇ। ਤਾਂ ਉਹ ਮਾਈ ਕਹਿਣ ਲੱਗੀ ਉਹਨੂੰ ਗੁੱਸੇ 'ਚ, ਕਹਿੰਦੀ, ਮੈਂ ਤੈਨੂੰ ਨਿੱਤ ਰੋਟੀਆਂ ਖਵਾਉਂਦੀ ਤੀ, ਲੱਸੀਆਂ ਪਿਆਉਂਦੀ ਤੀ, ਤੈਂ ਅੱਜ ਮੇਰੀ ਪਿੰਡ 'ਚ ਬੇਇੱਜ਼ਤੀ ਕਰਤੀ। ਭਾਈ ਉਹਨੂੰ ਵੀ ਗੁੱਸਾ ਆ ਗਿਆ। ਦਰਖਤ ਦੀ ਖੋੜ 'ਚ ਜਾ ਕੇ ਕਹਿੰਦਾ, ਮਾਤਾ ਆਹ ਦੇਖ। ਉੱਥੇ ਭਾਈ ਰੋਟੀਆਂ ਦੀ ਤਹਿ ਲੱਗੀ ਪਈ। ਕਹਿੰਦਾ, ਆਹ ਪਈਆਂ ਨੇ ਤੇਰੀਆਂ ਰੋਟੀਆਂ, ਮੈਂ ਨਹੀਂ ਖਾਧੀਆਂ। ਚਿਮਟਾ ਹੁੰਦਾ ਕੋਲੇ, ਚਿਮਟਾ ਮਾਰਿਆ ਧਰਤੀ 'ਚ, ਟੋਆ ਲੱਸੀ ਦਾ ਭਰ ਗਿਆ ਐਡਾ। ਕਹਿੰਦਾ, ਆਹ ਪਈ ਆ ਤੇਰੀ ਲੱਸੀ, ਮੈਂ ਨਹੀਂ ਪੀਤੀ। ਭਾਈ ਸਾਰੇ ਹੈਰਾਨ ਰਹਿ ਗਏ ਵੀ ਇਹ ਕੀ ਕਰਾਮਾਤ ਹੋਈ। ਤਾਂ ਹੁਣ ਉੱਧਰੋਂ ਉਹਨੂੰ ਗੁੱਸਾ ਆਇਆ ਵੀ ਹੁਣ ਇੱਥੋਂ ਚੱਲੀਏ। ਭਾਈ ਉੱਥੋਂ ਵਗ ਗਿਆ ਚੁੱਪ ਕਰਕੇ। ਤਾਂ ਮਾਤਾ ਬਹੁਤ ਭੱਜੀ ਉਹਦੇ ਮਗਰ, ਬਹੁਤ ਭੱਜੀ ਵੀ ਤੂੰ ਖੜ੍ਹ ਜਾ। ਕਹਿੰਦਾ, ਹੁਣ ਨਹੀਂ। ਕਹਿੰਦਾ, ਬਹੁਤ ਕੁਛ ਕਹਿਤਾ ਵੀ ਮੈਂ ਨਹੀਂ ਕਹਾਉਂਦਾ ਇੰਨਾ ਕੁਛ, ਜਦੋਂ ਮੈਂ ਹੈ ਹੀ ਨਹੀਂ ਇਹੋ ਜਿਹਾ। ਮੈਂ ਤਾਂ ਕਹਿੰਦਾ ਆਪਦੀ ਭਗਤੀ 'ਚ ਲੀਨ ਹੁੰਨਾ, ਮੈਂ ਤਾਂ ਕਹਿੰਦਾ ਕੁਛ ਨਹੀਂ ਕਿਸੇ ਦਾ ਨੁਕਸਾਨ ਕਰਦਾ। ਕਹਿੰਦੀ, ਮੇਰੀ ਬੇਇੱਜ਼ਤੀ? ਕਹਿੰਦਾ, ਨਾ, ਭੋਰਾ ਨਹੀਂ ਹੋਈ, ਦੇਖ ਲੈ ਫਸਲਾਂ। ਬੇਇੱਜ਼ਤੀ ਤਾਂ ਕਹਿੰਦਾ ਮੇਰੀ ਹੋ ਗਈ ਮਾਤਾ, ਮੈਂ ਤਾਂ ਤੇਰੀ ਲੱਸੀ ਨਹੀਂ ਪੀਤੀ, ਤੇਰੀ ਰੋਟੀ ਨਹੀਂ ਖਾਧੀ, ਸਾਰਾ ਸਮਾਨ ਤੇਰਾ ਆ ਪਿਆ। ਕਹਿੰਦਾ, ਇਹ ਤਾਂ ਮੇਰੀ ਬੇਇੱਜ਼ਤੀ ਹੋ ਗਈ। ਕਹਿੰਦਾ, ਪਰ ਮੈਂ ਮੰਨਦਾ ਨਹੀਂ। ਕਹਿੰਦਾ, ਮੈਨੂੰ ਤਾਂ ਉਹ ਗੁਰੂ ਨੇ ਕਿਹਾ ਵੀ ਮੰਨਣੀ ਨਹੀਂ ਤੈਂ। ਧੰਨਵਾਦ ਜੀ।